ਗੁਰਮੀਤ ਰਾਜਾ ਅੰਮ੍ਰਿਤਸਰ ਤੋਂ। ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਇੱਕ ਇਹੋ ਜਿਹੀ ਕਹਾਣੀ ਦੱਸਣ ਜਾ ਰਹੇ ਹਾਂ, ਇੱਕ ਦੁੱਖ ਭਰੀ ਕਹਾਣੀ ਇਹਨੂੰ ਕਵਾਂਗੇ ਕਿ ਇੱਕ ਪਰਿਵਾਰ ਦਾ ਜੀ, ਜਿਹੜੇ ਕਿ ਦੋ ਜੀ ਹੈਗੇ, ਤਕਰੀਬਨ 60 ਸਾਲ ਇੱਕ ਬਜ਼ੁਰਗ ਦੀ ਉਮਰ ਹੈਗੀ ਆ ਔਰ ਉਹਨਾਂ ਦੀ ਜਿਹੜੀ ਮਿਸਿਸ ਹੈਗੀ ਆ, ਉਹਨਾਂ ਦੀ ਤਕਰੀਬਨ 55 ਕੁ ਸਾਲ ਦੇ ਆਸ-ਪਾਸ ਉਮਰ ਹੈਗੀ ਆ। ਲੇਕਿਨ ਪਰਮਾਤਮਾ ਦੀ ਐਸੀ ਮਾਰ ਪਈ ਉਹਨਾਂ ਨੂੰ ਕਿ ਉਹਨਾਂ ਦੇ ਜਿਹੜੇ ਦੋ ਜਵਾਨ ਪੁੱਤ ਹੈਗੇ ਸੀ, ਇੱਕ ਵਿਆਹਿਆ ਸੀ ਔਰ ਇੱਕ ਕੁਆਰਾ ਸੀ। ਉਸ ਸਮੇਂ ਦੇ ਹਿਸਾਬ ਦੇ ਨਾਲ ਕਿਸੇ ਦੀ 10 ਸਾਲ ਪਹਿਲੋਂ ਔਰ ਕਿਸੇ ਦੀ 5 ਸਾਲ ਪਹਿਲੋਂ ਜਿਹੜੀ ਹੈਗੀ ਆ ਉਹ ਅਣਹੋਣੀ ਦੇ ਕਰਕੇ ਜਿਹੜਾ ਹੈਗਾ ਸੀ ਸਰੀਰ ਦੀ ਬਿਮਾਰੀ ਕਿਸੇ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ। ਬੜੀ ਵੱਡੀ ਗੱਲ ਹੈਗੀ ਆ, ਜਿਸ ਪਿਓ ਦੇ ਦੋ ਪੁੱਤ ਜਿਹੜੇ ਹੈਗੇ ਸੀ ਉਹ ਬਿਮਾਰੀ ਦੇ ਨਾਲ ਮਰ ਜਾਣ, ਕਿ ਤੁਸੀਂ ਆਪ ਸੋਚ ਲਓ ਕਿ ਉਸ ਦੇ ਮਾਂ ਪਿਓ ਤੇ ਕੀ ਬੀਤਦੀ ਹੋਵੇਗੀ। ਬੜੀ ਵੱਡੀ ਗੱਲ ਹੈਗੀ ਇਸ ਗੱਲ ਦੀ। ਤਿੰਨ ਉਹਨਾਂ ਦੀਆਂ ਧੀਆਂ ਸੀ ਜਿਹੜੀਆਂ ਕਿ ਆਪੋ ਆਪਣੇ ਘਰ ਦੇ ਵਿੱਚ ਵਿਆਹੀਆਂ ਗਈਆਂ ਸੀ ਕਿ ਲੇਕਿਨ ਜਿਹੜਾ ਉਹ ਪਿਓ ਹੈਗਾ ਸੀ, ਜਿਹੜਾ ਬਾਪ ਸੀ, ਉਹ ਆਪਣਾ ਘਰ ਦਾ ਗੁਜ਼ਾਰਾ ਰਕਸ਼ਾ ਚਲਾ ਕੇ ਜਿਹੜਾ ਹੈਗਾ ਸੀ ਉਹ ਕਰਦਾ ਹੁੰਦਾ ਸੀ ਦੋ ਜੀਆਂ ਦਾ, ਕਿਉਂਕਿ ਕੁੜੀਆਂ ਤੇ ਆਪੋ ਆਪਣੀ ਜਗ੍ਹਾ ਦੇ ਉੱਤੇ ਵਿਆਹੀਆਂ ਗਈਆਂ ਸੀ। ਲੇਕਿਨ ਦੁੱਖਾਂ ਦਾ ਪਹਾੜ ਇਹਨਾਂ ਉੱਤੇ ਇੱਕ ਹੋਰ ਡਿੱਗ ਪਿਆ ਕਿ ਜਦੋਂ ਇਸ ਬਜ਼ੁਰਗ ਦੀ ਜਿਹੜੀ ਹੈਗੀ ਸੀ ਰਕਸ਼ਾ ਚਲਾ ਕੇ ਆਪਣੀ ਦਿਹਾੜੀ ਟੱਪਾ ਕਰਕੇ ਘਰ ਨੂੰ ਆਇਆ ਸੀ ਕਿ ਅਚਾਨਕ ਮਨ ਕੀਤਾ ਤੇ ਚਲੋ ਘਰ ਦੇ ਬਾਹਰ ਬੈਠੀਏ, ਥੱਕ ਗਿਆ ਸੀ ਕਿ ਚਲੋ ਘਰ ਦੇ ਬਾਹਰ ਬੈਠਣ ਦੇ ਨਾਲ ਅਚਾਨਕ ਚੱਕਰ ਆਇਆ ਅਤੇ ਉਹ ਡਿੱਗ ਪਿਆ। ਉਹ ਬਜ਼ੁਰਗ ਉਹ ਡਿੱਗਣ ਦੇ ਨਾਲ ਉਹਨਾਂ ਦੀ ਮੌਕੇ ਦੇ ਉੱਤੇ ਜਿਹੜੀ ਹੈਗੀ ਸੀ ਲੱਤ ਜਿਹੜੀ ਉਹ ਟੁੱਟ ਗਈ ਸੀ। ਲੇਕਿਨ ਹਾਲਾਤਾਂ ਦੀ ਗੱਲ ਕਰੀਏ ਤੇ ਇਲਾਜ ਨਾ ਹੋਣ ਕਰਕੇ, ਪੈਸਾ ਨਾ ਹੋਣ ਕਰਕੇ ਅੱਜ ਵੀ ਉਹ ਜਿਹੜੀ ਹਾਲਾਤ ਹੈਗੀ ਆ ਉਹ ਉਤਨਾ ਹੀ ਤਰਸਯੋਗ ਬਣੀ ਹੋਈ। ਤਕਰੀਬਨ 1.5 ਮਹੀਨੇ ਤੋਂ 2 ਮਹੀਨੇ ਤੋਂ ਜਿਹੜਾ ਹੈਗਾ ਨਾ ਉਹ ਬੈੱਡ ਦੇ ਉੱਤੇ ਹੀ ਹੈਗੇ ਆ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਹਨਾਂ ਦੇ ਘਰ ਦੀ ਹਾਲਾਤ ਦਿਖਾਵਾਂਗੇ ਔਰ ਤੁਹਾਨੂੰ ਉਹ ਮੰਜ਼ਰ ਵੀ ਦਿਖਾਵਾਂਗੇ ਕਿ ਜਿਹੜਾ ਕਿ ਬਹੁਤ ਹੀ ਜ਼ਿਆਦਾ ਦੇਖ ਕੇ ਤੁਹਾਡਾ ਮਨ ਜਿਹੜਾ ਹੈਗਾ ਉਹ ਦੁਖੀ ਹੋਵੇਗਾ। ਇਹ ਉਹਨਾਂ ਦੇ ਘਰ ਦੇ ਹਾਲਾਤ ਹੈਗੇ ਨੇ, ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਹਾਲਾਤਾਂ ਦੀ ਜੇ ਆਪਾਂ ਗੱਲ ਕਰੀਏ ਤੇ ਇੱਕ ਛੋਟਾ ਜਿਹਾ ਕਮਰਾ ਹੈਗਾ ਆ ਜਿਹਦੇ ਵਿੱਚ ਉਹ ਬਜ਼ੁਰਗ ਮਾਤਾ ਵੀ ਰਹਿੰਦੀ ਆ ਔਰ ਨਾਲ ਦੇ ਤੁਸੀਂ ਆਪ ਹੀ ਦੇਖ ਲਵੋ ਕਿ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ। ਸਿੰਪਲ ਜਿਹਾ ਘਰ ਹੈਗਾ ਆ ਔਰ ਨਾਲ ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਘਰ ਦੇ ਵਿੱਚ ਕੋਈ ਖਾਸ ਚੀਜ਼ ਕੋਈ ਨਹੀਂ ਹੈਗੀ, ਸਿੰਪਲ ਇੱਕ ਮੰਜਾ ਔਰ ਸਿੰਪਲ ਇੱਕ ਕਹਾਣੀ ਤੁਹਾਨੂੰ ਦੱਸ ਜਿਸ ਤਰ੍ਹਾਂ ਕਿ ਮਾਤੜ ਸਾਦੀ ਪਰਿਵਾਰਾਂ ਦੀ ਹੁੰਦੀ ਆ। ਕਿ ਜੇ ਨਾਲ ਦੇ ਨਾਲ ਆਪਾਂ ਗੱਲ ਕਰੀਏ ਤੇ ਉਧਰ ਪਿਛਲੇ ਦੋ ਰੂਮ ਜਿਹੜੇ ਹੈਗੇ ਆ ਉਹ ਕੁਦਰਤੀ ਆਪਦਾ ਕਰਕੇ ਮੀਂਹ ਕਣੀ ਕਰਕੇ ਜਿਹੜੇ ਡਿੱਗ ਚੁੱਕੇ ਹੈਗੇ ਆ। ਤੁਸੀਂ ਦੇਖ ਲਓ ਲੈਂਟਰ ਡਿੱਗੇ ਆ, ਬਾਲਾ ਪਟਰੀ ਲੈਂਟਰ ਹੈਗੇ ਸੀ ਅਤੇ ਕਹਾਣੀ ਆਪਣੀ ਉਹ ਆਪ ਹੀ ਬਿਆਨ ਕਰਦੇ ਹੈਗੇ ਆ। ਇਹ ਦੋ ਕਮਰੇ ਜਿਹੜੇ ਹੈਗੇ ਆ, ਤੁਹਾਨੂੰ ਕਮਰਾ ਦਿਖਾ ਰਹੇ ਆ ਕਿ ਬਿਲਕੁਲ ਜਿਹੜਾ ਹੈਗਾ ਉਹ ਟੁੱਟ ਕੇ ਡਿੱਗ ਚੁੱਕਾ ਲੈਂਟਰ ਦਾ। ਇਹ ਤੇ ਬਿਲਕੁਲ ਵੇਸਟਡ ਹੈਗਾ ਇੱਕ ਹਿਸਾਬ ਦਾ, ਇਹ ਖੰਡਰ ਹੀ ਬਣਿਆ ਹੈਗਾ ਆ। ਉਹ ਜੇ ਬਾਥਰੂਮ ਦੀ ਗੱਲ ਕਰੀਏ ਕਿ ਬਾਥਰੂਮ ਦੇ ਹਾਲਾਤ ਵੀ ਤੁਸੀਂ ਖੁਦ ਹੀ ਦੇਖ ਸਕਦੇ ਹੋ, ਆ ਬਾਥਰੂਮ ਹੈਗਾ ਆ ਔਰ ਕਿਸ ਤਰ੍ਹਾਂ ਆਪਣਾ ਜੀਵਨ ਉਹ ਬਤੀਤ ਕਰਦੇ ਹੋ ਤੁਸੀਂ ਆਪ ਹੀ ਅੰਦਾਜ਼ਾ ਉਹ ਲਗਾ ਸਕਦੇ ਹੈਗੇ ਹੋ। ਜੇ ਨਾਲ ਦੇ ਨਾਲ ਆਪਾਂ ਗੱਲ ਕਰੀਏ ਲੈਟਰਿੰਗ ਦੀ, ਕਿ ਲੈਟਰਿੰਗ ਵੀ ਤੁਸੀਂ ਦੇਖ ਸਕਦੇ ਹੋ। ਮਤਲਬ ਕਿ ਘਰ ਦੇ ਹਾਲਾਤ, ਤੁਹਾਨੂੰ ਮੇਨ ਗੱਲ ਮੈਂ ਕਰਨੀ ਚਾਹੁੰਦਾ, ਘਰ ਦੇ ਹਾਲਾਤ ਇੰਨੇ ਕੁ ਜ਼ਿਆਦੇ ਨਾਜ਼ੁਕ ਹੈਗੇ ਆ, ਖਰਾਬ ਹੈਗੇ ਆ ਕਿ ਜਿਹੜਾ ਕਿ ਤਰਸਯੋਗ ਹਾਲਤ ਦੇ ਵਿੱਚ ਉਹ ਸਾਰੇ ਹੈਗੇ ਆ। ਕਿ ਜੇ ਆਪਾਂ ਦੂਸਰੇ ਪਾਸੇ ਕਮਰੇ ਦੀ ਗੱਲ ਕਰੀਏ ਤੇ ਦੂਸਰਾ ਕਮਰਾ ਵੀ ਇੱਕ ਖੰਡਰ ਹੀ ਬਣਿਆ ਉਹ ਨਜ਼ਰ ਆਉਂਦਾ ਪਿਆ ਹੈਗਾ ਆ। ਹੁਣ ਆਪਾਂ ਤੁਹਾਨੂੰ ਕਹਾਣੀ ਦੱਸਦੇ ਆ ਉਸ ਬਜ਼ੁਰਗ ਜੋੜੇ ਦੀ ਔਰ ਉਹਨਾਂ ਨਾਲ ਮਿਲਾਵਾਂਗੇ ਵੀ, ਉਹ ਦੋ ਜੀ ਹੈਗੇ ਨੇ ਜਿਹੜੇ ਕਿ ਆਪਣੀ ਕਹਾਣੀ ਖੁਦ ਉਹ ਬਿਆਨ ਕਰਨਗੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲੋਂ ਉਹਨਾਂ ਬਜ਼ੁਰਗ ਜੋੜਿਆਂ ਬਾਰੇ, ਤੁਹਾਨੂੰ ਆਪਾਂ ਵੀਡੀਓ ਦਿਖਾ ਕੇ ਤੁਹਾਡੇ ਨਾਲ ਗੱਲਬਾਤ ਵੀ ਕਰਾਵਾਂਗੇ, ਉਹ ਨਾਲ ਦੇ ਨਾਲ ਉਹਨਾਂ ਦੇ ਹਾਲਾਤ ਵੀ ਦਿਖਾਵਾਂਗੇ।
ਇਹ ਨੇ ਉਹ ਬਾਪੂ ਜੀ ਜਿਨ੍ਹਾਂ ਦੀ ਤਕਰੀਬਨ 60 ਸਾਲ ਉਮਰ ਹੈਗੀ ਆ ਕਿ ਜਿਹੜੇ ਕਿ ਦਿਹਾੜੀ ਟੱਪਾ ਕਰਦੇ ਸੀ, ਉਹ ਨਾਲ ਦੇ ਨਾਲ ਰਕਸ਼ਾ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ। ਤਾਂ ਉਹੀ ਹਾਲਾਤ ਵੇਖੋ, ਔਰ ਉਸ ਸੱਟ ਜਿਹੜੀ ਲੱਗੀ ਸੀ ਰਕਸ਼ਾ ਚਲਾਉਂਦੇ ਹੋਏ ਜਿਹੜੇ ਹੈਗੇ ਸੀ, ਚਲਾ ਕੇ ਆਪਣੇ ਘਰ ਦੇ ਬਾਹਰ ਖੜੇ ਸੀ ਕਿ ਅਚਾਨਕ ਚੱਕਰ ਆਉਣ ਦੇ ਨਾਲ ਇਹ ਡਿੱਗ ਪਏ ਕਿ ਜਿਹੜੀ ਲੱਤ ਜਿਹੜੀ ਫ੍ਰੈਕਚਰ ਹੋ ਗਈ, ਜਿੱਥੇ ਤੁਸੀਂ ਪੱਟੀਆਂ ਦੇਖਦੇ ਪਏ ਜੇ। ਔਰ ਇਸ ਵੇਲੇ ਵੀ ਤਕਰੀਬਨ 2 ਮਹੀਨੇ ਦੇ ਆਸ-ਪਾਸ ਇਹਨਾਂ ਦੇ ਹੋ ਗਿਆ ਆ ਕਿ ਇਸ ਤਰ੍ਹਾਂ ਹੀ ਜਿਹੜਾ ਬੈੱਡ ਦੇ ਉੱਤੇ ਰਹਿੰਦੇ ਨੇ। ਔਰ ਲੈਟਰਿੰਗ ਬਾਥਰੂਮ ਦੀ ਗੱਲ ਕਰੀਏ ਤੇ ਲੈਟਰਿੰਗ ਬਾਥਰੂਮ ਕਰਨਾ ਵੀ ਬਹੁਤ ਜ਼ਿਆਦਾ ਔਖਾ ਹੋ ਗਿਆ। ਇਹਨਾਂ ਦੀ ਜਿਹੜੀ ਪਤਨੀ ਹੈਗੀ, ਧਰਮ ਪਤਨੀ ਹੈਗੀ ਆ, ਤਕਰੀਬਨ ਉਹੋ ਹੀ ਇਹਨਾਂ ਦਾ ਸਾਰਾ ਕੁਝ ਸਾਂਭ ਸੰਭਾਲ ਉਹ ਕਰਦੇ ਪਏ ਹੈਗੇ ਨੇ। ਹੁਣ ਹਾਲਾਤਾਂ ਦੀ ਗੱਲ ਕਰੀਏ ਤੇ ਪੈਸਾ ਨਾ ਹੋਣ ਕਰਕੇ ਜਿਹੜੇ ਹੈਗੇ ਨੇ ਉਹ ਕਾਫੀ ਜ਼ਿਆਦਾ ਹੈਗਾ ਕੰਮ ਜਿਹੜਾ ਦੁੱਖਦਾਈ ਜਿਹੜੀ ਹੈਗੀ ਆ ਉਹ ਗੱਲ ਬਣੀ ਪਈ ਹੈਗੀ ਆ, ਕਿਉਂਕਿ ਪੈਸਾ ਨਾ ਹੋਣ ਕਰਕੇ ਇਲਾਜ ਨਹੀਂ ਹੁੰਦਾ ਪਿਆ ਕਿ ਜਿਹੜਾ ਕਮਾਉਣ ਵਾਲਾ ਬੰਦਾ ਘਰ ਬਹਿ ਜਾਵੇ ਤੇ ਜੇ ਰੋਟੀ ਪਾਣੀ ਕਿੱਥੋਂ ਚੱਲਣਾ ਹੈ, ਤੁਸੀਂ ਆਪ ਹੀ ਸਮਝ ਸਕਦੇ ਕਿ ਆਪਾਂ ਗੱਲਬਾਤ ਕਰਦੇ ਉਹਨਾਂ ਨਾਲ, ਉਹ ਜਾਣਦੇ ਆ ਜੀ ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜਾ ਹੈਗਾ ਹਾਦਸਾ ਹੋਇਆ ਤੇ ਕਿਸ ਤਰ੍ਹਾਂ ਤੁਸੀਂ ਇਲਾਜ ਅਜੇ ਤੱਕ ਕਿਉਂ ਨਹੀਂ ਕਰ ਪਾ ਰਹੇ। ਸਭ ਤੋਂ ਪਹਿਲਾਂ ਸਰ ਮੈਂ, ਬਾਬਾ ਜੀ ਕੀ ਨਾਮ ਆ ਆਪਣਾ
ਹਾਂ, ਮੇਰਾ ਸਤਪਾਲ ਜੀ।
ਤੇ ਕੀ ਗੱਲ ਹੋਈ ਸੀ ਤੁਹਾਨੂੰ?
ਸਤਪਾਲ ਜੀ, ਮੈਂ ਰਕਸ਼ਾ ਵਾਹੁੰਦਾ ਹਾਂ। ਰਕਸ਼ਾ ਵਾਹ ਕੇ ਆਇਆ ਮੈਂ ਘਰ ਤੇ ਘਰ ਮੈਂ ਬੂਹੇ ਠੋਕਦਾ ਜਾ ਪਿਆ ਵਾਂ ਤੇ ਉੱਥੇ ਚੱਕਰ ਆ ਤੇ ਮੈਨੂੰ ਸੱਟ ਲੱਗ ਗਈ ਹੈ।
ਬੋਲੀ।
ਮੇਰਾ ਕੋਈ ਇਲਾਜ ਨਹੀਂ ਕੋਈ ਹੈਗਾ। ਕੁੜੀਆਂ ਆਪਣੇ ਥਾਂ ਵਿਆਹੀਆਂ, ਤਿੰਨ ਕੁੜੀਆਂ ਵਿਆਹੀਆਂ ਵਾ, ਬੱਚੇ ਨੇ ਦੋ ਵੀ ਪੂਰੇ ਹੋ ਗਏ ਆ। ਹਾਂਜੀ।
ਕਿੰਨਾ ਚਿਰ ਪਹਿਲਾਂ ਤੁਹਾਡੇ ਬੱਚੇ ਪੂਰੇ ਹੋਏ ਸੀ?
ਉਹ ਵੀ ਵਾਹਵਾ ਜੀ ਹੋਏ, 10 ਸਾਲ ਦੇ ਲੱਗ ਚੱਗ ਹੋਏ ਆ। ਮੈਂ ਟਾਈਮ ਪਾਸ ਕਰਦਾ ਰਕਸ਼ਾ ਵਾਹ ਕੇ ਰਾਤ ਨੂੰ। ਆਪ ਮਾਈ ਬੁੱਢੇ ਹੈਗੇ ਆ, ਰੋਟੀ ਕਮਾਉਂਦੇ ਖਾਂਦੇ ਆ ਮਾਨ ਨਾਲ। ਹੁਣ ਕੋਈ ਸਾਡਾ ਆਸਰਾ ਨਹੀਂ ਹੈਗਾ ਕੋਈ।
ਤੇ ਇਹ ਫਿਰ ਜਿਹੜੀ ਸੱਟ ਲੱਗੀ ਆ ਤੁਹਾਡੀ, ਫ੍ਰੈਕਚਰ ਹੋ ਗਈ ਆ?
ਹਾਂਜੀ, ਕਰੈਕ ਹੋ ਗਈ ਹੱਡੀ।
ਤੇ ਤਾਂ ਇਲਾਜ ਕਿਉਂ ਨਹੀਂ ਹੋਇਆ ਜੀ ਦਾ?
ਇਲਾਜ ਐ ਸੁਣਿਆ।
ਹਾਂਜੀ।
ਪੈਸਾ ਸੁਣਿਆ ਇਲਾਜ।
ਕਿੰਨੇ ਮਹੀਨੇ ਤੋਂ ਤੁਸੀਂ ਇਸ ਤਰ੍ਹਾਂ ਬੈੱਡ ਦੇ ਉੱਤੇ ਹੈਗੇ ਹੋ?
ਮੈਨੂੰ ਹੋ ਗਿਆ ਵਾ ਡੇਢ ਮਹੀਨਾ, 2 ਮਹੀਨੇ ਚੱਲੇ ਆ।
ਤੇ ਲੈਟਰਿਨ ਬਾਥਰੂਮ ਦੀ ਬੜੀ ਮੁਸ਼ਕਲ ਆਉਂਦੀ ਹੋਊਗੀ, ਫਿਰ ਕਿਸ ਤਰ੍ਹਾਂ ਤੁਸੀਂ ਫਿਰ?
ਇਹ ਮੰਜੀ ਤੇ ਬਹਿੰਦਾ ਜੀ, ਮੈਂ ਮੰਜੀ ਤੇ ਬਹਿੰਦਾ ਤੇ ਪਿਸ਼ਾਬ ਵੀ ਮੰਜੀ ਤੇ ਹੁੰਦਾ ਮੇਰਾ, ਮੰਜੀ ਤੇ ਸਭ ਕੁਛ ਹੁੰਦਾ ਸਭ ਕੁਝ।
ਇਹਨਾਂ ਦੀ ਗੱਲਾਂ ਸੁਣ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਵੇਗਾ ਤੇ ਕਿਸ ਹਿਸਾਬ ਦੀ ਕੰਡੀਸ਼ਨ ਆ, ਕੋਈ ਕਿਸ ਹਿਸਾਬ ਦੇ ਹਾਲਾਤ ਹੈਗੇ ਨੇ। ਸਿਰਫ ਪੈਸੇ ਦੇ ਦੁੱਖੋਂ ਜਿਹੜਾ ਹੈਗਾ ਆ ਲੱਤ ਦੀ ਫ੍ਰੈਕਚਰ ਜਿਹੜਾ ਹੈਗੀ ਆ, ਲੱਤ ਟੁੱਟੀ ਹੋਈ ਆ, ਉਹਦਾ ਇਲਾਜ ਨਹੀਂ ਹੋ ਸਕਿਆ, ਜਿਸ ਦੇ ਕਰਕੇ ਤਕਰੀਬਨ 1.5 ਮਹੀਨੇ ਤੋਂ ਆਸ-ਪਾਸ ਜਿਹੜੇ ਹੈਗੇ ਨੇ ਉਹ ਬੈੱਡ ਤੇ ਉੱਤੇ ਹੈਗੇ ਆ। ਆਪਾਂ ਇਹਨਾਂ ਦੀ ਧਰਮ ਪਤਨੀ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਕੋਲੋਂ ਵੀ ਇਸ ਹਾਲਾਤਾਂ ਨੂੰ ਜਾਣਨ ਦੀ ਕੋਸ਼ਿਸ਼ ਉਹ ਕਰਦੇ ਹਾਂ। ਇਹ ਪਤਾ ਕੀ ਹੋਇਆ ਸੀ ਤੁਹਾਡੇ ਨਾਲ ਨੂੰ, ਜਿਹੜਾ ਕੀ ਗੱਲ ਹੋਈ ਸੀ?
ਇਹਨਾਂ ਨੂੰ ਹੋਇਆ ਸੀ, ਘਰੋਂ ਕੰਮ ਤੇ ਗਏ ਆ, ਕੰਮ ਤੇ ਗਏ ਆ ਤੇ ਮੈਂ ਬੂਹਾ ਇੱਦਾਂ ਦਰਵਾਜ਼ਾ ਬੰਦ ਆ ਤੇ ਆ ਕੇ ਜਦੋਂ ਡਿੱਗੇ ਆ, ਮੈਨੂੰ ਗੁਆਂਢੀਆਂ ਨੇ ਆ ਕੇ ਦੱਸਿਆ ਵੀ ਆਂਟੀ ਜੀ ਉਹ ਬਾਹਰ ਡਿੱਗ ਪਏ ਆ, ਚੱਕਰ ਆਇਆ ਵਾ ਤੇ ਸੱਟ ਲੱਗ ਗਈ ਆ। ਮੈਂ ਮੰਨਿਆ ਨਹੀਂ ਗਾ, ਮੈਂ ਆਟਾ ਗੁੰਨ ਰਹੀ ਆ ਤੇ ਜਦੋਂ ਲਿਆ ਕੇ ਉਹਨਾਂ ਨੇ ਗੁਆਂਢੀਆਂ ਨੇ ਸਾਨੂੰ ਮੰਜੇ 'ਤੇ ਇਹਨੂੰ ਸੁੱਟ ਦਿੱਤਾ, ਮੈਂ ਫੇਰ ਵੀ ਯਕੀਨ ਨਹੀਂ ਕੀਤਾ। ਜਦੋਂ ਇਹ ਹਾਏ ਹਾਏ ਲੱਗ ਪਏ ਕਰਨ ਵੀ ਮੇਰੀ ਲੱਤ ਗਈ, ਮੇਰੀ ਲੱਤ ਗਈ, ਤੇ ਮੈਂ ਫੇਰ ਉੱਠ ਕੇ ਫਟਾਫਟ ਆਟਾ ਊਟਾ ਉੱਥੇ ਸੁੱਟ ਦਿੱਤਾ, ਇਹਨੂੰ ਮੈਂ ਸਾਂਭਿਆ ਤੇ ਸੇਕ ਸੂਖ ਦਿੱਤਾ, ਅੱਗ ਉੱਗ ਬਾਲੀ ਆ, ਪਰ ਨਹੀਂ ਫਰਕ ਪਿਆ, ਸਾਰੀ ਰਾਤ ਨਹੀਂ ਸੁੱਤੇ।
ਫਿਰ ਅਸੀਂ ਮਾੜਾ ਮੋਟਾ ਇਸ ਤਰ੍ਹਾਂ ਤੇਲ ਤੂਲ ਮਲਦੀ ਰਹੀ ਆ। ਮੇਰੇ ਕੋਲ ਨਹੀਂ ਇਲਾਜ ਜੋਗੇ ਪੈਸੇ ਹੋਏ ਤੇ ਮੈਂ ਘਰੇ ਹੀ ਇਸ ਤਰ੍ਹਾਂ ਨੂੰ ਪਾ ਛੱਡਿਆ ਮੰਜੇ 'ਤੇ। ਅਤੇ ਮੁੜ ਕੇ ਮੁਸ਼ਕਿਲ ਹੋਈ, ਕੁੜੀਆਂ ਵੀ ਆਈਆਂ, ਕੁੜੀਆਂ ਨੇ ਵਿਚਾਰੀਆਂ ਨੇ ਕੀ ਕਰਨਾ ਸੀ, ਉਹ ਵੀ ਆਪੋ ਆਪਣੇ ਜੀਆ ਜੰਤ ਵਾਲੀਆਂ ਜਿੰਨੇ ਜੋਗੀਆਂ ਹੋਈਆਂ ਕੀਤਾ ਉਹਨਾਂ ਮਾੜਾ ਮੋਟਾ ਮੈਨੂੰ ਰੋਟੀ ਪਾਣੀ ਦਾ ਖਰਚਾ ਦਿੱਤਾ, ਬਾਕੀ ਮੇਰੇ ਕੋਲ ਇਹਦਾ ਇਲਾਜ ਨਹੀਂ ਹੋ ਸਕਿਆ। ਮੁੰਡੇ ਮੇਰੇ ਦੋਵੇਂ ਜਵਾਨ ਪੁੱਤ ਮਰ ਗਏ ਆ। ਆਪ ਮੈਂ ਧੱਕੇ ਧੋੜੇ ਖਾਂਦੀ ਫਿਰਦੀ, ਨਾ ਮੈਂ ਕੰਮ ਕਰਨ ਜੋਗੀ, ਨਾ ਮੈਂ ਕੁਛ ਕਰਨ ਜੋਗੀ। ਮੈਂ ਤੇ ਉਹਨਾਂ ਨਹੀਂ, ਮੈਂ ਮਰ ਜਾਂਦੀ ਤਾਂ ਅਸੀਂ ਦੋਵੇਂ ਮਰ ਜਾਂਦੇ, ਚੰਗਾ ਸੀ। ਅਸੀਂ ਤਾਂ ਮੁਸੀਬਤ 'ਚ ਪੈ ਗਈ। ਮੈਂ ਤਾਂ ਸਗੋਂ ਟੱਟੀ ਪਿਸ਼ਾਬ ਚੁੱਕਦੀ ਹਾਂ ਤੇ ਤਾਂ ਵੀ ਰੋਂਦੀ ਹਾਂ ਵੀ ਮੇਰੇ ਪੁੱਤ ਇੱਕ ਹੀ ਜੀਂਦਾ ਰਹਿੰਦਾ ਤੇ ਮੈਂ ਸਹੀ ਰਹਿੰਦੀ। ਮੈਂ ਬਹੁਤ ਦੁਖੀ ਹੈਗੀ ਆ, ਮੇਰੀ ਮਦਦ ਕਿਸੇ ਨੇ ਕੀਤੀ ਨਹੀਂ। ਆਂਢ ਗੁਆਂਢ ਮਾੜਾ ਮੋਟਾ ਮੇਰੀ ਹਾਲਤ ਵੇਖ ਕੇ ਮੈਨੂੰ ਕੋਈ ਰੋਟੀ ਦੇ ਜਾਂਦਾ ਸੀ, ਕੋਈ ਸੌਦਾ ਦੇ ਦਿੰਦਾ ਸੀ। ਕੁੜੀਆਂ ਵੀ ਜਿੰਨੇ ਜੋਗੀਆਂ ਹੈਗੀਆਂ ਉਹ ਕਰਦੀਆਂ ਆਸਰਾ। ਇਹ ਲਾਗੇ ਗੁਆਂਢੀ ਆ, ਮਕਾਨ ਮੇਰੇ ਡਿੱਗੇ, ਉੱਧਰ ਮੈਂ ਕਿਰਾਏ 'ਤੇ ਮਕਾਨ ਲਿਆ, ਉਹਨਾਂ ਨੇ ਸਮਾਨ ਸਮੂਨ ਮੇਰਾ ਧੂ ਕੇ ਉੱਧਰ ਰੱਖਿਆ ਜਿੱਧਰ ਮੇਰੀਆਂ ਛੱਤਾਂ ਡਿੱਗ ਪਈਆਂ, ਦੋਵੇਂ ਛੱਤਾਂ ਮੇਰੀਆਂ ਡਿੱਗ ਪਈਆਂ। ਉੱਧਰ ਇਹਨਾਂ ਨੂੰ ਸੱਟ ਲੱਗ ਗਈ ਆ ਅਤੇ ਮੈਂ ਤਾਂ ਦੁਖੀ ਹੋ ਗਈ ਹਾਂ ਬਹੁਤ ਜ਼ਿਆਦਾ। ਅਤੇ ਮੈਂ
ਫਿਰ ਰੋਟੀ ਪਾਣੀ ਕਿਤਨਾ ਚੱਲਣ ਦਿਆ ਜੀ ਫਿਰ ਹੁਣ ਫਿਰ ਕਿਉਂਕਿ
ਰੋਟੀ ਪਾਣੀ ਹੁਣ ਇੱਦਾਂ ਹੀ ਆ ਵੀ ਮੈਂ ਕੋਈ ਮੇਰੇ ਆਂਢ ਗੁਆਂਢ ਦੇ ਮਦਦ ਕਰਦੇ ਆ, ਕੁਛ ਕੁੜੀਆਂ ਕਰਦੀਆਂ ਵਾ, ਕਿੰਨਾ ਕੁ ਕਰਨਗੀਆਂ ਮੇਰੇ।
ਤਾਂ ਕਿਉਂਕਿ ਆਪਣੇ ਪਰਿਵਾਰ ਵੀ ਉਹਨਾਂ ਨੇ ਦੇਖਣਾ ਆ।
ਆਪਣਾ ਪਰਿਵਾਰ ਜੀਆ ਜੰਤ ਹੈਗੀ ਉਹਨਾਂ ਦੀ ਵੀ, ਤੁਹਾਨੂੰ ਪਤਾ ਉਹ ਵੀ ਆਪਣੇ ਜੀਆ ਜੰਤ 'ਚ ਕਿੰਨਾ ਕੁ ਮੇਰਾ ਸਿਰ 'ਤੇ ਕਰਜ਼ਾ ਮੇਰਾ ਚੁੱਕ ਚੁੱਕ ਕੇ ਮੇਰਾ ਇਲਾਜ ਕਰਨ। ਉਹ ਵਿਚਾਰੀਆਂ ਜੋ ਕਦੀ ਖੰਡ ਦੇ ਜਾ, ਕਦੀ ਪੱਤੀ ਦੇ ਜਾ, ਕੋਈ ਆਟਾ ਦੇ ਦਿੰਦੀ ਆ। ਅਤੇ ਮੈਂ ਦੁਖੀ ਹੁਣ ਉਹ ਵਿਚਾਰਾ ਮੰਜੇ 'ਤੇ ਪਿਆ ਵਾ, ਰਾਤ ਨੂੰ ਸੌਂਦਾ ਨਹੀਂ ਹੈਗਾ, ਹਾਏ ਹਾਏ ਕਰਦਾ ਰਹਿੰਦਾ ਆ। ਅਤੇ ਮੈਂ ਦੁਖੀ ਆ, ਮੇਰੀ ਤਾਂ ਮਦਦ ਕੋਈ ਹੈ ਨਹੀਂ ਕਰਨ ਵਾਲਾ, ਮੈਂ ਕੀ ਕਰ ਸਕਦੀ ਹੁਣ।
ਹੁਣ ਤੁਸੀਂ ਕੀ ਚਾਹੁੰਦੇ ਹੋ ਮੇਨ, ਜੇ ਤੁਹਾਡੇ ਮਤਲਬ ਕਿ ਹਸਬੈਂਡ ਦੀ ਇਲਾਜ ਕੋਈ ਸਸਤਾ ਕਰਵਾਵੇ ਕਿ ਤੁਸੀਂ ਫਿਰ ਠੀਕ ਸਮਝਦੇ ਹੋ ਉਹਨੂੰ ਗੱਲ ਨੂੰ ਕਿ ਜਾਂ ਕੁਝ ਹੋਰ?
ਹਾਂਜੀ ਹਾਂਜੀ, ਮੇਰੀ ਇਹਨੂੰ ਬਸ ਮੰਜੇ ਤੋਂ ਕੋਈ ਠਾਲ ਦੇ ਬਸ ਫਿਰ।
ਮਤਲਬ ਇਹਨਾਂ ਦਾ ਇਲਾਜ ਜਿਹੜਾ ਉਹ ਹੋ ਜਾਵੇ, ਜਿਹੜੀ ਲੱਤ ਟੁੱਟੀ ਹੈਗੀ ਆ।
ਹਾਂਜੀ ਹਾਂਜੀ, ਇਲਾਜ ਲੱਤ ਟੁੱਟੀ ਇਹਦਾ ਇਲਾਜ ਹੋ ਜੇ ਕਿ ਮੈਨੂੰ ਫੇਰ ਰੋਟੀ ਕਮਾ ਕੇ ਮਾੜਾ ਮੋਟਾ ਜਿਸ ਤਰ੍ਹਾਂ ਅੱਗੇ ਖਵਾਉਂਦਾ ਸੀ ਤੇ ਮੈਨੂੰ ਦੋ ਫੁਲਕੇ ਖਵਾ ਸਕੇ। ਮੈਂ ਕਿਹਦੇ ਬੂਹੇ ਜਾ ਕੇ, ਮੈਂ ਜਵਾਈਆਂ ਦੇ ਬੂਹੇ 'ਤੇ ਬਹਿਣਾ ਨਹੀਂ ਗਾ।
ਇਹ ਸੀ ਉਹ ਮਾਤਾ ਜੀ ਜਿਹੜੇ ਕਿ ਜਿਨ੍ਹਾਂ ਦਾ ਦੁੱਖ ਤੁਸੀਂ ਖੁਦ ਹੀ ਦੇਖ ਕੇ ਇਹ ਅੰਦਾਜ਼ਾ ਲਗਾ ਸਕਦੇ ਹੈਗੇ ਹੋ ਕਿ ਕਿੰਨਾ ਪਰਿਵਾਰ ਦੁਖੀ ਹੈਗਾ ਆ। ਦੋ ਜੀ ਹੈਗੇ ਸੀ ਜਿਹੜੇ ਕਿ ਇਹਨਾਂ ਦੇ ਜਿਹੜੇ ਕਿ ਹਸਬੈਂਡ ਜਿਨ੍ਹਾਂ ਦਾ ਸੱਟ ਲੱਗ ਕੇ ਚੱਕਰ ਹੋਣ ਕਰਕੇ ਲੱਤ ਨੂੰ ਫ੍ਰੈਕਚਰ ਹੋ ਗਿਆ, ਉਹੀ ਕੰਮ ਕਰਨ ਦੇ ਜਿਹੜੇ ਹੈਗੇ ਸੀ, ਮੋਢੀ ਹੈਗੇ ਸੀ, ਕੋਈ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ ਦੋਵੇਂ ਜੀਆਂ ਦਾ। ਕਿਉਂਕਿ ਜੇ ਬੱਚਿਆਂ ਦੀ ਗੱਲ ਕਰੀਏ ਤਾਂ ਬੱਚੇ ਤੇ ਤਕਰੀਬਨ ਪਹਿਲੋਂ ਹੀ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਸੀ ਕਿ ਤਿੰਨ ਧੀਆਂ ਹੈਗੀਆਂ, ਉਹ ਆਪੋ ਆਪਣੀ ਥਾਂ ਦੇ ਉੱਤੇ ਵਿਆਹੀਆਂ ਹੋਈਆਂ। ਧੀਆਂ ਵੀ ਕਿੰਨਾ ਕੁ ਸਾਥ ਦੇਣ, ਕਿਉਂਕਿ ਹਰੇਕ ਦਾ ਆਪਣਾ ਪਰਿਵਾਰ ਹੁੰਦਾ ਆ, ਆਪਣੇ ਬੱਚੇ ਹੁੰਦੇ ਆ, ਤੇ ਲੇਕਿਨ ਮਾਂ ਪਿਓ ਦਾ ਦੁੱਖ ਵੀ ਦੇਖਿਆ ਨਹੀਂ ਜਾਂਦਾ। ਜਿੰਨੇ ਜੋਗੇ ਉਹ ਹੈਗੇ ਨੇ ਉਹ ਮਦਦ ਕਰਦੀਆਂ ਆ, ਲੇਕਿਨ ਜਦ ਕਿੰਨਾ ਚਿਰ, ਵੱਡਾ ਸਵਾਲ ਹੈਗਾ ਇਸ ਗੱਲ ਨੂੰ। ਹੁਣ ਜੇ ਜਿਹੜਾ ਕੰਮ ਕਰਨ ਵਾਲਾ ਬੰਦਾ ਸੀ, ਜਿਹਨੇ ਕਮਾ ਕੇ ਲੈ ਕੇ ਆ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ ਸੀ, ਆਪਣੀ ਪਤਨੀ ਨੂੰ ਵੀ ਖਰਚਾ ਦੇਣਾ ਸੀ ਔਰ ਘਰ ਦੀਆਂ ਹੋਰ ਜ਼ਿੰਮੇਵਾਰੀਆਂ ਵੀ ਚੱਕਣੀਆਂ ਸੀ, ਉਹ ਤੇ ਮੰਜੇ ਤੇ ਪੈ ਗਿਆ। ਲੇਕਿਨ ਹਾਲਾਤ ਹੁਣ ਇਹੋ ਜਿਹੇ ਹੋ ਚੁੱਕੇ ਹੈਗੇ ਆ, ਉਹ ਤੁਸੀਂ ਵੀਡੀਓ ਦੇਖ ਕੇ ਅੰਦਾਜ਼ਾ ਖੁਦ ਹੀ ਲਗਾ ਸਕੋ, ਕਿਉਂਕਿ ਮੈਂ ਤੁਹਾਨੂੰ ਸਿਰਫ ਵੀਡੀਓ ਦਿਖਾ ਹੀ ਸਕਦਾ ਹਾਂ ਔਰ ਹਾਲਾਤ ਦੇ ਬਾਰੇ ਜਾਇਜ਼ਾ ਹੀ ਦੇ ਸਕਦਾ ਹਾਂ ਕਿ ਇਸ ਤਰ੍ਹਾਂ ਦੇ ਹਾਲਾਤ ਹੈਗੇ ਆ। ਉਹ ਸਮਾਜ ਸੇਵੀ ਸੰਸਥਾਵਾਂ ਕੋਲੋਂ ਵੀ ਇਹ ਮੰਗ ਆਪਣੇ ਤੌਰ ਤੇ ਕਰਦਾ ਆ।
ਕਿ ਜਿਹੜੀਆਂ ਵੀ ਸੰਸਥਾਵਾਂ ਇਸ ਵੀਰ ਭਰਾ ਦੀ, ਇਹਨਾਂ ਦੀ ਬਜ਼ੁਰਗਾਂ ਦੀ ਜਿਹੜੀ ਮਦਦ ਕੀਤੀ ਜਾਵੇ, ਤਾਂ ਕਿ ਜਿਹੜੀ ਮਾਨਵਤਾ ਹੈਗੀ ਆ ਉਹ ਹਮੇਸ਼ਾ ਜਿਹੜੀ ਹੈਗੀ ਆ ਭਲਾ ਕਰਨ ਵਿੱਚ ਬਹੁਤ ਸੰਸਥਾਵਾਂ ਹੈਗੀਆਂ, ਮੈਨੂੰ ਪਤਾ ਇਸ ਗੱਲ ਦਾ। ਔਰ ਮੈਨੂੰ ਇੰਨਾ ਵੀ ਪਤਾ ਹੈਗਾ ਆ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੀ ਵੀਡੀਓ ਦੇਖ ਕੇ ਕਾਫੀ ਸੰਸਥਾਵਾਂ ਇਹਨਾਂ ਦਾ ਇਲਾਜ ਕਰਨ ਵਾਸਤੇ ਅੱਗੇ ਵੀ ਆਏਗੀਆਂ। ਮੈਂ ਖੁਦ ਵੀ ਉਹਨਾਂ ਨੂੰ ਆਪਣੇ ਵੱਲੋਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਪਰਿਵਾਰ ਤੱਕ ਪਹੁੰਚ ਕੀਤੀ ਜਾਵੇ, ਤਾਂ ਕਿ ਇਹਨਾਂ ਨੂੰ ਹਸਪਤਾਲ ਲੈ ਜਾ ਕੇ ਇਹਨਾਂ ਦਾ ਸਹੀ ਜਿਹੜਾ ਇਲਾਜ ਕਰਾਇਆ ਜਾਵੇ। ਲੱਤ ਜਿਹੜੀ ਟੁੱਟੀ ਹੋਈ ਆ ਔਰ ਇਸ ਕਾਬਲ ਫੇਰ ਬਣਾ ਦਿੱਤਾ ਜਾਵੇ ਕਿ ਤਾਂ ਕਿ ਇਹ ਆਪਣਾ ਗੁਜ਼ਾਰਾ ਆਪਣੇ ਦਮ ਤੇ ਫੇਰ ਉਹ ਕਰ ਸਕਣ। ਅੰਮ੍ਰਿਤਸਰ ਤੋਂ ਗੁਰਮੀਤ ਰਾਏ ਦੀ ਰਿਪੋਰਟ।